ਸਤਿ ਸ਼੍ਰੀ ਅਕਾਲ ਜੀ, ਮੌਸਮ ਦੀ ਅਪਡੇਟ ਲੈ ਕੇ ਤੁਹਾਡੇ ਕੋਲੇ ਹਾਜ਼ਰ ਹਾਂ। ਸਭ ਤੋਂ ਪਹਿਲਾਂ ਮੋਟਾ-ਮੋਟਾ ਤੁਹਾਨੂੰ ਅਪਡੇਟ ਕਰ ਦਿੰਦੇ ਹਾਂ ਕਿ ਕੱਲ੍ਹ ਦੇ ਮੌਸਮ ਦੇ ਵਿੱਚ ਕੁਝ ਜ਼ਿਆਦਾ ਬਦਲਾਵ ਨਹੀਂ ਹੋਵੇਗਾ, ਲੇਕਿਨ ਕੱਲ੍ਹ ਪਰਸੋਂ ਤੋਂ ਇੱਕ ਵਾਰ ਫਿਰ ਤੋਂ ਬੱਦਲੀ ਕਾਰਵਾਈਆਂ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਤੇ ਇਹ ਵਾਲਾ ਮਾਹੌਲ ਆ ਜਿਹੜਾ ਅਗਲੇ 2-3 ਦਿਨ ਦੇਖਣ ਨੂੰ ਮਿਲੇਗਾ ਅਪ੍ਰੈਲ ਦੇ ਅਖੀਰਲੇ ਮਹੀਨਿਆਂ ਦੇ ਵਿੱਚ, ਕਿਉਂਕਿ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਇੱਕ ਵਾਰ ਫਿਰ ਤੋਂ ਵਾਪਸੀ ਕਰਨਗੀਆਂ, ਜਿਸ ਦੇ ਚੱਲਦੇ ਬੰਗਾਲ ਦੀ ਖਾੜੀ ਤੋਂ ਇੱਕ ਵਾਰ ਫਿਰ ਤੋਂ ਨਮੀ ਲੈ ਕੇ ਮੈਦਾਨੀ ਇਲਾਕਿਆਂ ਦੇ ਵਿੱਚ ਪਹੁੰਚਣਗੇ ਤੇ ਇਸ ਦੇ ਚੱਲਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਅਤੇ ਮੀਂਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਡਿਟੇਲ ਵਿੱਚ ਦੱਸਦੇ ਹਾਂ ਕਿ ਅਗਲੇ 2-3 ਦਿਨਾਂ ਦਾ, ਭਾਵ ਅਪ੍ਰੈਲ ਦੇ ਲਾਸਟ ਦਿਨਾਂ ਦਾ ਜਿਹੜਾ ਮੌਸਮ ਆ ਉਹ ਕਿਸ ਤਰ੍ਹਾਂ ਦਾ ਰਹੇਗਾ, ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹਾਂ ਦੀਆਂ ਸੰਭਾਵਨਾਵਾਂ ਬਣਨਗੀਆਂ ਅਤੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਿਰਫ ਗਰਜ ਚਮਕ ਵਾਲੇ ਬੱਦਲ ਅਤੇ ਹਨੇਰੀ ਵਰਗਾ ਮਾਹੌਲ ਦੇਖਣ ਨੂੰ ਮਿਲੇਗਾ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਕੋਲੇ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਸਭ ਤੋਂ ਪਹਿਲਾਂ ਕੱਲ੍ਹ ਦੇ ਮੌਸਮ ਦੀ ਗੱਲ ਕਰਦੇ ਹਾਂ ਤਾਂ ਕੱਲ੍ਹ ਦੇ ਮੌਸਮ ਦੇ ਵਿੱਚ ਕੁਝ ਜ਼ਿਆਦਾ ਬਦਲਾਅ ਨਹੀਂ ਹੋਵੇਗਾ। ਟੈਂਪਰੇਚਰ 1-2 ਡਿਗਰੀ ਇੱਕ ਵਾਰ ਫਿਰ ਤੋਂ ਅਪ ਹੋਣਗੇ। ਹਵਾਵਾਂ ਦੀ ਗਤੀ ਨੂੰ ਥੋੜ੍ਹੀ ਜਿਹੀ ਠੱਲ੍ਹ ਪਵੇਗੀ, ਭਾਵ ਹਵਾਵਾਂ ਦੀ ਗਤੀ ਨੂੰ ਠੱਲ੍ਹ ਜ਼ਰੂਰ ਪਵੇਗੀ, ਲੇਕਿਨ ਹਵਾਵਾਂ ਨੇ ਜਿਹੜੀਆਂ ਉਹ ਪੱਛਮੀ ਲਗਾਤਾਰ ਚੱਲਦੀਆਂ ਰਹਿਣਗੀਆਂ। ਦੁਪਹਿਰ ਤੋਂ ਬਾਅਦ ਜਾਂ ਸ਼ਾਮ ਦੇ ਲਾਗੇ ਤਾਗੇ ਹਵਾਵਾਂ ਦੀ ਗਤੀ ਅਤੇ ਹਵਾਵਾਂ ਦੀ ਦਿਸ਼ਾ ਬਦਲੇਗੀ, ਭਾਵ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਚੱਲਣੀਆਂ ਸ਼ੁਰੂ ਹੋਣਗੀਆਂ। ਇਸ ਦੇ ਚੱਲਦੇ ਕੱਲ੍ਹ ਨੂੰ ਆ ਜਿਹੜਾ ਮੌਸਮ ਦੇ ਵਿੱਚ ਜ਼ਿਆਦਾ ਬਦਲਾਅ ਨਹੀਂ ਦੇਖਣ ਨੂੰ ਮਿਲੇਗਾ, ਭਾਵ ਹਲਕੇ ਫੁਲਕੇ ਬੱਦਲ ਪੂਰਬੀ ਇਲਾਕਿਆਂ ਦੇ ਵਿੱਚ ਜਿਵੇਂ ਕਿ ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਬਣਦੇ ਦੇਖਣ ਨੂੰ ਮਿਲ ਸਕਦੇ ਨੇ, ਲੇਕਿਨ ਕੋਈ ਜ਼ਿਆਦਾ ਹਲਚਲ ਨਹੀਂ ਦੇਖਣ ਨੂੰ ਮਿਲੇਗੀ। ਲੇਕਿਨ ਆ ਟੈਂਪਰੇਚਰ ਦੀ ਗੱਲ ਕਰੀਏ ਤਾਂ ਟੈਂਪਰੇਚਰ ਪੀਕ ਲੈਵਲ 'ਤੇ ਦੇਖਣ ਨੂੰ ਮਿਲੇਗਾ ਕੱਲ੍ਹ ਦੇ ਦਿਨ, ਭਾਵ 45 ਤੋਂ 46, ਕਈ ਕਈ ਜਗ੍ਹਾ 'ਤੇ ਜਿਹੜਾ ਟੈਂਪਰੇਚਰ 40 ਤੋਂ ਅੱਪ ਤਾਂ ਰਹੇਗਾ, ਲੇਕਿਨ 44, 45, 46 ਦੇ ਵਿੱਚ ਟੈਂਪਰੇਚਰ ਕੱਲ੍ਹ ਨੂੰ ਜਿਹੜੇ ਲੁਧਿਆਣੇ, ਜਲੰਧਰ ਵਰਗੇ ਸ਼ਹਿਰਾਂ ਦੇ ਦੇਖਣ ਨੂੰ ਮਿਲੇਗਾ। ਇਸ ਤੋਂ ਇਲਾਵਾ ਜੇਕਰ ਅਗਲੇ 2 ਦਿਨਾਂ ਦੀ ਗੱਲ ਕਰੀਏ ਤਾਂ ਇਹਨਾਂ 2 ਦਿਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੰਗਾਲ ਦੀ ਖਾੜੀ ਤੋਂ ਇੱਕ ਵਾਰ ਫਿਰ ਤੋਂ ਜਿਹੜਾ ਨਮੀ ਵਾਲੀਆਂ ਹਵਾਵਾਂ ਨੇ ਪੰਜਾਬ ਦੇ ਵਿੱਚ ਆਉਣੀਆਂ ਸ਼ੁਰੂ ਹੋਣਗੀਆਂ। ਲਗਭਗ ਉਹ ਰਾਤ ਨੂੰ ਜਾਂ ਕੱਲ੍ਹ ਦੇ ਰਾਤ ਨੂੰ ਮਤਲਬ ਹਵਾਵਾਂ ਨਮੀ ਵਾਲੀਆਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ, ਜਿਸ ਦੇ ਚੱਲਦੇ ਪਰਸੋਂ ਨੂੰ ਆ ਜਿਹੜਾ ਭਾਵ 29, 30 ਅਪ੍ਰੈਲ ਨੂੰ ਆ ਭਾਰੀ ਬਦਲਾਵ ਦੇਖਣ ਨੂੰ ਮਿਲੇਗਾ। ਕਈ ਜਗ੍ਹਾ 'ਤੇ ਆਪਾਂ ਨੂੰ ਗਰਜ ਚਮਕ ਵਾਲੇ ਬੱਦਲ ਵੀ ਦੇਖਣ ਨੂੰ ਮਿਲਣਗੇ। ਇਸ ਦੇ ਚੱਲਦੇ ਜਿੱਥੇ ਟੈਂਪਰੇਚਰ ਜ਼ਿਆਦਾ ਹੋਵੇਗਾ, ਭਾਵ ਜਿਵੇਂ ਕਿ ਮੇਜਰ ਸਿਟੀਜ਼ ਦੀ ਗੱਲ ਕਰੀਏ ਤਾਂ ਲੁਧਿਆਣਾ ਜਿਹੜਾ ਪੀਕ ਲੈਵਲ 'ਤੇ ਹੁੰਦਾ ਅਤੇ ਇਸ ਤੋਂ ਇਲਾਵਾ ਪੂਰਬੀ ਹਵਾਵਾਂ ਚੱਲਣਗੀਆਂ ਤਾਂ ਉਹ ਜ਼ਿਆਦਾ ਪ੍ਰਭਾਵ ਕਿਸ ਜਗ੍ਹਾ 'ਤੇ ਪਾਉਣਗੀਆਂ? ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਮਾਨਸਾ ਵਰਗੇ ਸ਼ਹਿਰਾਂ 'ਤੇ ਅਸਰ ਪਾ ਸਕਦੇ ਨੇ। ਇਸ ਦਾ ਅਸਰ ਆਪਾਂ ਨੂੰ ਮੋਗਾ, ਜਲੰਧਰ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ। ਇਹ ਪ੍ਰੀ ਮੌਨਸੂਨ ਸਿਸਟਮ ਦੀਆਂ ਗਤੀਵਿਧੀਆਂ ਜਿਹੜੀਆਂ ਹੁੰਦੀਆਂ ਨੇ, ਇਹ ਘੰਟਾ ਦੋ ਘੰਟਾ ਉਸ ਜਗ੍ਹਾ 'ਤੇ ਅਸਰ ਪਾ ਕੇ ਜਾਂਦੀਆਂ ਨੇ। ਜੇਕਰ ਹਵਾਵਾਂ ਦੀ ਗਤੀ ਤੇਜ਼ ਹੁੰਦੀ ਹੈ ਤਾਂ ਇਹ ਗਰਜ ਚਮਕ ਵਾਲੇ ਬੱਦਲ ਕੋਈ ਜ਼ਿਆਦਾ ਮੀਂਹ ਦੀ ਵਰਖਾ ਨਹੀਂ ਕਰਕੇ ਜਾਂਦੇ, ਲੇਕਿਨ ਜੇਕਰ ਹਵਾਵਾਂ ਨੂੰ ਥੋੜ੍ਹੀ ਜਿਹੀ ਠੱਲ੍ਹ ਪੈ ਜਾਂਦੀ ਹੈ ਅਤੇ ਬੱਦਲ ਬਣੇ ਹੋਣ ਤਾਂ ਤੇਜ਼ ਉਹ 2-3 ਘੰਟੇ ਆ ਜਿਹੜਾ ਤਗੜਾ ਮੀਂਹ ਪਾ ਕੇ ਜਾਂਦੇ ਨੇ ਉਸ ਜਗ੍ਹਾ 'ਤੇ, ਅਤੇ ਉਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਟੈਂਪਰੇਚਰ ਦੇ ਵਿੱਚ 2-3 ਡਿਗਰੀ ਦੀ ਗਿਰਾਵਟ ਵੀ ਦੇਖਣ ਨੂੰ ਮਿਲੇਗੀ, ਭਾਵ 29-30 ਅਪ੍ਰੈਲ ਨੂੰ। ਸਿੱਧਾ ਸਿੱਧਾ ਕਿਹਾ ਜਾ ਸਕਦਾ ਹੈ ਕਿ ਮਾਰਚ ਅਪ੍ਰੈਲ ਦੇ ਅਖੀਰਲੇ ਮਹੀਨਿਆਂ ਦੇ ਵਿੱਚ ਆਪਾਂ, ਅਖੀਰਲੇ ਦਿਨਾਂ ਦੇ ਵਿੱਚ ਆਪਾਂ ਨੂੰ ਗਰਮੀ ਤੋਂ ਰਾਹਤ ਮਿਲ ਸਕਦੀ ਆ। ਬਾਕੀ ਪ੍ਰੀ ਮੌਨਸੂਨ ਸਿਸਟਮ ਦਾ ਗਤੀਵਿਧੀਆਂ ਨੇ ਜਿਹੜੀਆਂ, ਇਹ ਆਪਾਂ ਨੂੰ ਉਦੋਂ ਹੀ ਪਤਾ ਚੱਲਦੀਆਂ ਨੇ, ਜਿਵੇਂ ਇੱਕ ਦਿਨ ਪਹਿਲਾਂ ਪਤਾ ਲੱਗਦੀਆਂ ਹੁੰਦੀਆਂ ਨੇ ਵੀ ਕਿੰਨਾ ਕੁ ਪ੍ਰਭਾਵ ਉਹ ਏਰੀਆ ਦੇ ਵਿੱਚ, ਕਿਹੜੇ ਕਿਹੜੇ ਏਰੀਆ ਦੇ ਵਿੱਚ ਜ਼ਿਆਦਾ ਪਾ ਸਕਦੇ ਨੇ। ਅਤੇ ਤੁਹਾਨੂੰ ਅਸੀਂ ਟਾਈਮ ਟੂ ਟਾਈਮ ਅਪਡੇਟ ਕਰਦੇ ਰਹਾਂਗੇ। ਚੈਨਲ ਦੇ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ।